ਹਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪ੍ਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਜਿੰਨਾ ਮਰਜ਼ੀ ਔਰਤ ਘਰ ਨੂੰ ਸਜਾ ਲਵੇ, ਸਰਦਾਰ ਜੀ ਨੇ ਸਾਡੇ ਤਾਂ ਖਾਸ ਕਰਕੇ ਉਹ ਲੋਈ ਆਹ ਕੋਟ ਲਾਹ ਕੇ ਉੱਪਰੋਂ ਰੱਖਤਾ। ਪਹਿਲਾਂ ਸਵੇਰੇ ਪਾਉਣ ਲੱਗੇ ਸੀ, ਫਿਰ ਪਾਇਆ ਨਹੀਂ, ਇੱਥੇ ਹੀ ਸੁੱਟਤਾ ਉੱਪਰੋਂ। ਉੱਧਰ ਦੇਖੋ ਮੇਰਾ ਸਾਂਭਿਆ ਪਿਆ, ਕੱਢਿਆ ਕੱਢ ਕੇ, ਹੈ ਨਾ। ਆਹ ਗਲ 'ਚ ਪਾਉਂਦੇ ਹੁੰਦੇ ਆ ਸਰੂਪ, ਠੀਕ ਹੈ। ਤੇ ਇਹ ਆ ਦੇਖੋ, ਆਹ ਦੇਖੋ, ਕੱਲੀ ਔਰਤ ਜਨਾਨੀ ਕੀ ਕਰੂਗੀ ਦੱਸੋ, ਹੈ ਨਾ? ਸਾਰਿਆਂ ਦਾ ਫਰਜ਼ ਹੁੰਦਾ, ਸੱਸ ਵੀ। ਆਹ ਹੁਣ ਇਹਨੂੰ ਜਦੋਂ ਤੁਸੀਂ ਲਾਹਿਆ ਪੁੱਛਣ ਵਾਲਾ ਵੀ ਤੇ ਇਹਨੂੰ ਟੰਗ ਵੀ ਸਕਦੇ, ਹੈ ਨਾ। ਆਹ ਦੇਖੋ ਲੈ, ਆਹ ਦੇਖੋ, ਆਹ ਤਾਂ ਹਰਜੋਤ ਦੀਆਂ ਮਾਂ ਦਾ ਪੁੱਤ ਇੱਥੇ ਹੀ ਰੱਖ ਗਿਆ, ਠੀਕ ਹੈ। ਤੇ ਜਿੰਮੂ ਦਿਖਾਏ ਨੀ, ਜਿੰਮੂ ਹੋ ਪਿਆ, ਉਹ ਪਿਆ ਟਾਵਲ ਦੇਖ ਲਾ। ਬਸ ਆਏਂ ਆ ਵੀ ਜਿਹੜੇ ਜੈਂਟਸ ਹੁੰਦੇ ਨਾ, ਇਹ ਹੈ ਨਹੀਂ ਕਿਸੇ ਕਰਮ ਚ। ਹੁਣ ਮੈਂ ਸਟੋਰ 'ਚ ਟੰਗਿਆ, ਕਿਉਂਕਿ ਮੈਂ ਨਾ ਇਹ ਸਾਂਭਣ ਲੱਗੀ ਸੀ ਕੋਟ ਭਾਰੇ। ਹੁਣ ਮੈਂ ਕਿਹਾ ਠੰਡ ਜਿਹੀ ਫੇਰ ਹੋ ਗਈ, ਮੇਰੇ ਮਨ 'ਚ ਆ ਵੀ ਹਜੇ 10 ਦਿਨ ਠਹਿਰ ਰੁਕ ਜਾਂਦੇ ਹਾਂ ਨਾ, 10-15 ਮਾਰਚ ਤੱਕ ਆਪਾਂ ਸਾਰੇ ਰੱਖ ਦਿਆਂਗੇ ਵੱਡੇ ਵੱਡੇ ਜਿਹੜੇ ਕੋਟ ਆ ਭਾਰੇ। ਤੇ ਆਹ ਦੇਖ ਲਓ ਪਿਆ, ਆਹ ਦੇ ਇੰਨੇ ਇੰਨੇ ਸੋਹਣੇ ਲੱਗਣ ਲੱਗ ਗਏ ਨਾ। ਆਹ ਹੁਣ ਲੋਈ ਆ, ਮੈਂ ਸਵੇਰੇ ਤਹਿ ਲਾਈ ਸੀ, ਲੈ ਗਈ ਸੀ, ਹੁਣ ਆਈਂ ਲਿਆ ਕੇ ਸੁੱਟਤੀ। ਉਹ ਮੈਂ ਬੈਗ ਵਿੱਚ ਰੱਖੇ ਸੀ, ਉਹ ਦੋ ਸਾਡੀਆਂ ਫਾਈਲਾਂ, ਉਹ 'ਚ ਕਾਗਜ਼ ਪੱਤਰ ਥੱਲੇ ਨੀਚੇ ਰੱਖੇ ਸੀ, ਉਹ ਤਾਂ ਕੱਢ ਕੇ ਉੱਥੇ ਰੱਖਤੇ, ਮੈਂ ਉੱਧਰ ਰੱਖੂੰ ਦੱਸ, ਫਿਰ ਉੱਧਰ ਵੀ ਨਹੀਂ, ਉੱਧਰ ਵੀ ਮੈਂ ਹੀ ਰੱਖਾਂ ਜਿੱਧਰ ਕਿਤੇ ਰੱਖਣੇ ਆ। ਮੌਸਮ ਅੱਜ ਬਹੁਤ ਜ਼ਿਆਦਾ, ਅਜੇ ਤਾਂ ਸਵੇਰ ਦੀ ਬਾਰਿਸ਼ ਪਈ ਜਾਂਦੀ ਆ। ਕਹਿਣ ਮੈਂ ਤਾਂ ਗੁਰਦੁਆਰਾ ਸਾਹਿਬ ਉੱਧਰ ਜਾਈ ਸੀ, ਵੱਡੇ ਗੁਰਦੁਆਰਾ ਸਾਹਿਬ ਤਾਂ ਜਾਇਆ ਨਹੀਂ ਗਿਆ। ਤੇ ਆਹ ਦੇਖੋ, ਅਜੇ ਵੀ ਬਹੁਤ ਜ਼ਿਆਦਾ ਮੌਸਮ ਖਰਾਬ ਆ, ਬੱਦਲ, ਤੁਹਾਨੂੰ ਗਿੱਲੀ ਧਰਤੀ ਦਿਸਦੀ ਹੋਣੀ ਆ। ਬੂਟੇ ਬਾਟੇ ਵਧੀਆ ਹੋ ਜਾਂਦੇ ਆ, ਹੋਰ ਗੱਲਾਂ ਨਹੀਂ ਗੱਲਾਂ, ਹੈ ਨਾ। ਤੇ ਉਹ ਸਾਡੇ ਨਾ ਉੱਧਰ ਕੋਈ ਮਕਾਨ ਬਣਾ ਰਿਹਾ, ਉਹ ਜਨਰੇਟਰ ਜਿਹੀ ਦੀ ਆਵਾਜ਼, ਹਵਾ ਦੇਖੋ ਚੱਲ ਪਈ, ਬੱਦਲ ਦੇਖੋ ਕਿੰਨਾ ਉੱਠਿਆ ਹੋਇਆ, ਹਵਾ ਚੱਲੀ ਜਾਂਦੀ ਹੈ, ਦੇਖੋ। ਤੇ ਸਰਦਾਰ ਜੀ ਮੈਨੂੰ ਦੱਸ ਕੇ ਤਾਂ ਗਏ ਨਹੀਂ, ਮੈਨੂੰ ਲੱਗਦਾ ਨਾ ਪਾਠ ਪ੍ਰਕਾਸ਼ ਸੀਗਾ ਕਿਸੇ ਦੇ, ਪਾਠ ਕਰਨ ਗਏ ਸੀ, ਉਹ ਸੁੱਖ ਆਸਣ ਕਰਨ ਗਏ ਹੋਣੇ। ਸੁੱਖ ਆਸਣ ਦਾ ਮਤਲਬ ਹੁੰਦਾ ਵੀ ਮਹਾਰਾਜ ਨੂੰ ਸੁੱਖ ਆਸਣ ਕਰਨਾ, ਜਿਵੇਂ ਆਪਾਂ ਕਹਿੰਦੇ ਵੀ ਜਦੋਂ ਸ਼ਾਮ ਨੂੰ ਗੁਰਦੁਆਰਾ ਸਾਹਿਬ ਤੁਸੀਂ ਦੇਖੇ ਹੋਣੇ ਆ ਵੀ ਮਹਾਰਾਜ ਨੂੰ ਫਿਰ ਆਪਦੇ ਸਰੂਪ ਜਿਹੜਾ ਉਹਨੂੰ ਆਪਦੇ ਕਮਰੇ 'ਚ ਉੱਥੇ ਹੀ ਜਾਣਾ ਅਲੱਗ, ਉੱਥੇ ਨਹੀਂ ਰਹਿਣ ਦਿੰਦੇ, ਫਿਰ ਸੁਬਾਹ ਪ੍ਰਕਾਸ਼ ਕਰਨਾ ਹੁੰਦਾ। ਚਲੋ ਜੀ, ਮੈਂ ਧਰੀ ਹੋਈ ਹੈ ਦਾਲ ਅੱਜ ਮੂੰਗੀ ਮਸਰਾਂ, ਬਹੁਤ ਦਿਨਾਂ ਸਾਗ ਸੀਗਾ ਵਿੱਚੋਂ ਤਾਂ ਬਣਾ ਲਈ ਸੀ ਮਾੜੇ ਮੋਟੇ ਦੁੱਧ ਦੱਧ ਦੀ ਜੀ ਸਬਜ਼ੀ ਮੈਂ ਇਕੱਲੀ ਨੇ। ਤੇ ਅੱਜ ਮੈਂ ਧਰੀ ਹੈ ਮੂੰਗੀ ਮਸਰੀ ਦਾਲ।
ਦੇਖੋ, ਠੀਕ ਹੈ, ਆਹ ਰਬੜ ਲਾਹ ਦਿੰਦੀ ਹਾਂ, ਕਿਉਂਕਿ ਮੈਂ ਇਹਦੀ ਸੀਟੀ, ਮੈਂ ਮੂੰਗੀ ਮਸਰ ਜਿਹੜੀ ਹੁੰਦੀ ਇਹਦੀ ਸੀਟੀ ਨਹੀਂ ਮਰਾਉਂਦੀ। ਤੇ ਉੱਠ ਕੇ ਆ ਗਿਆ, ਕਿਵੇਂ ਆ? ਬਿਸਕੁਟ ਤਾਂ ਹੈਗੇ ਖਤਮ ਪੁੱਤ, ਤੇ ਤੈਨੂੰ ਡੂਲ ਦੇ ਦਿੰਦੀ ਆ। ਡੂਲ ਖਾਣੇ ਆ? ਹੈਂ? ਡੂਲ ਖਾਣੇ ਆ? ਡੂਲ ਆਪਾਂ ਰੋਟੀ ਖਾ ਲਾਂਗੇ, ਰੋਟੀ ਬਣਾ ਲੈਂਦੇ ਚੰਗਾ ਠਹਿਰ ਕੇ, ਠੀਕ ਹੈ? 5:15 ਹੋ ਗਏ, 6 ਵਜੇ ਆਪਾਂ ਰੋਟੀ ਬਣਾ ਲਾਂਗੇ। ਡੂਲ ਖਾਣੇ ਆ? ਡੂਲ ਚੀਜੀ। ਇਹਨੂੰ ਡੂਲ ਖਵਾਉਂਦੀ। ਇਹਨੂੰ ਪਤਾ ਕੀ, ਇਹਨੂੰ ਨਾ ਪਿਸ਼ਾਬ ਦੀ ਇਨਫੈਕਸ਼ਨ ਹੋ ਗਈ ਸੀ ਬਹੁਤ ਜ਼ਿਆਦਾ, ਇਹਨੂੰ ਦਵਾਈ ਦਵਾਈ ਆ। ਤੇ ਫਿਰ ਅਸੀਂ ਉਦੋਂ ਡੂਲ ਇਹਦੇ ਬੰਦ ਕੀਤੇ ਹੋਏ ਸੀ ਜਿੰਮੇ ਦੇ। ਅਸਲ 'ਚ ਨਾ ਅਸੀਂ ਗਏ ਸੀ ਪਿੰਡ ਭੋਗ ਤੇ, ਸਾਡਾ ਪਿੰਡ ਗਾਲਬ ਹੈ ਲੁਧਿਆਣਾ ਜ਼ਿਲ੍ਹੇ 'ਚ। ਤੇ ਉੱਥੇ ਨਾ ਅਸੀਂ ਇਹਨੂੰ ਛੱਡ ਕੇ ਮੇਰੇ ਪੇਕੇ, ਕਿ ਉੱਥੇ ਤਾਂ ਫਿਰ ਕੋਈ ਸਾਂਭਣ ਵਾਲਾ ਨਹੀਂ ਸੀ। ਤੇ ਫਿਰ ਮੈਨੂੰ ਲੱਗਦਾ ਨਾ ਉਹਨੇ ਮੇਰੇ ਭਤੀਜੇ ਦੇ ਮੁੰਡੇ ਨੇ, ਛੋਟਾ ਉਹਨੇ ਧਿਆਨ ਇਹਦਾ ਪੂਰਾ ਰੱਖਿਆ ਤੇ ਉਹ ਦੋ ਤਿੰਨ ਵਾਰੀ ਉਹਨੇ ਡੂਲਸ ਖਵਾ ਲਈ। ਮੈਨੂੰ ਲੱਗਦਾ ਡੂਲਸ ਜ਼ਿਆਦਾ ਖਾਣ ਨਾਲ ਵੀ ਹੋ ਸਕਦਾ ਇਨਫੈਕਸ਼ਨ ਹੋਈ ਹੋਵੇ। ਪਿਸ਼ਾਬ ਦੀ ਇਨਫੈਕਸ਼ਨ ਹੋ ਗਈ ਸੀ ਬਹੁਤ ਜ਼ਿਆਦਾ, ਮਾੜਾ ਮਾੜਾ ਹੁੰਦਾ ਸੀ ਨਾ। ਹੁਣ ਅੱਜ ਦਿੱਤੇ ਆ ਮੈਨੂੰ ਲੱਗਦਾ, ਸ਼ਨੀਵਾਰ ਦਾ, ਐਤਵਾਰ ਸੋਮਵਾਰ ਦੇ ਬੰਦ ਕੀਤੇ ਸੀ। ਚਲੋ ਜੀ, ਆਪਾਂ ਦਾਲ ਦੇ, ਮੀਂਹ ਮੈਨੂੰ ਲੱਗਦਾ ਬਾਰਿਸ਼ ਫੇਰ ਆ ਗਈ। ਉੱਪਰ ਨਾ ਸਾਡੇ ਉਹ ਆ ਜਾਲ ਦੇ ਉੱਪਰ ਉਹ ਪਾਇਆ ਹੋਇਆ ਸੀਟ ਜਿਹੀ, ਉਹਦੇ ਤੇ ਆਵਾਜ਼ ਆਉਂਦੀ ਹੈ ਤੇ ਉਹ ਫਿਰ ਮੈਨੂੰ ਲੱਗ ਰਿਹਾ ਖੜਕਾ ਜਿਹਾ ਹੋਇਆ ਵੀ ਫੇਰ ਬਾਰਿਸ਼ ਆ ਗਈ। ਚਲੋ ਮੀਂਹ ਤਾਂ ਆਉਣਾ ਹੀ ਜਦੋਂ ਬੱਦਲ ਇੰਨਾ ਜ਼ਿਆਦਾ। ਹਾਂ ਚਲੋ ਵੀ ਖਾ ਲੈ, ਇਹਨੂੰ ਥੋੜ੍ਹੇ ਜਿਹੇ ਦਿੱਤੇ ਇੱਕ ਵਾਰੀ। ਮੈਨੂੰ ਐਂ ਲੱਗਦਾ ਨਾ ਮੌਸਮ ਜਿਵੇਂ ਝੜੀ ਲੱਗ ਗਈ ਹੁੰਦੀ, ਜਿਵੇਂ ਹੁਣ ਕੱਲ੍ਹ ਦਾ ਹੈ, ਪਰਸੋਂ ਦਾ ਸੀਗਾ। ਕੱਲ੍ਹ ਵੀ ਬਾਰਿਸ਼ ਨਹੀਂ ਆਈ, ਸੁਬਾਹ ਆਈ ਆ। ਹੁਣ ਤਾਂ ਬਹੁਤ ਜ਼ਿਆਦਾ ਘਰਾਊ ਹੋਇਆ ਪਿਆ। ਦੇਖੋ ਓਏ, ਹਾਏ ਹਾਏ ਹਾਏ, ਕਿੰਨਾ ਘਰਾਊ ਹੋ ਗਿਆ ਜਮਾਂ ਹੀ। ਆਹ ਦੇਖੋ ਲੈ, ਇੱਕ ਤਾਂ ਬਾਹਰ ਜਾ ਨਹੀਂ ਸਕਦੇ, ਆਵਾਜ਼ ਆ ਰਹੀ ਹੈ ਬਹੁਤ ਜ਼ਿਆਦਾ। ਚਲੋ ਦੇਖਦੇ ਹਾਂ। ਜਿਵੇਂ ਮੈਂ ਨਾ ਧਵਾ ਕੇ ਲਈ ਸੂਗ ਆਈ, ਮੈਂ ਤਾਂ ਇਹਦੇ ਪੈਰ ਧੋਤੇ ਆਪਦੇ ਬੂਟ ਨਾਲ, ਕਿਉਂਕਿ ਮੇਰੇ ਬੂਟ ਸਿਰਫ ਜਾਣ ਵਾਲੀ ਬਾਹਰ, ਪਰ ਫਿਰ ਮੈਂ ਧੋ ਕੇ ਰੱਖੇ ਉੱਥੇ। ਮੈਨੂੰ ਸੂਗ ਆਈ ਜਾਵੇ, ਪਤਾ ਨਹੀਂ ਮੈਨੂੰ ਬਾਹਲੀ ਆਉਂਦੀ ਆ। ਲੈ ਚੜ੍ਹ ਗਿਆ ਟੱਪੂ, ਟੱਪੂ ਬਹਿ ਗਿਆ, ਇੰਨੇ ਨਹੀਂ ਰੱਜ ਗਿਆ ਬਸ। ਫਿਰ ਇਹਨੂੰ ਖਵਾ ਦਾਂਗੇ ਰੋਟੀ, ਛੇਤੀ ਬਣਾ ਲਾਂਗੇ। ਕੰਮ ਆਹੀ ਆ ਬਸ, ਇਹਨੇ ਮੂੰਹ 'ਚ ਪਾ ਕੇ ਸਾਰਾ ਕੁਛ ਇਕੱਠਾ ਕਰਕੇ ਆ। ਦੇਖੋ, ਹਰ ਰੋਜ਼ ਦਾ ਹੀ ਇਹੀ ਕੰਮ ਇਹਦਾ, ਕੱਢਦੀ ਨਹੀਂ ਮੂੰਹ 'ਚੋਂ। ਇਹਨੇ ਐਂ ਸੌਂ ਜਾਣਾ, ਐਂ ਸੌਂ ਜਾਣਾ ਇਹਨੇ ਗੰਦੇ ਬੱਚੇ ਨੇ। ਕੱਢ ਮੂੰਹ 'ਚੋਂ, ਕੱਢ ਦੇ, ਕੱਢ ਦੇ। ਮੈਂ ਕਿਹਾ ਚਾਦਰ ਦੇਖੋ ਸਾਰੀ ਇਕੱਠੀ ਕਰਕੇ ਆ ਦੇ। ਕਿਉਂ, ਕੀ ਕਰਦਾ ਸੀ ਗੰਦੇ ਮਾਮੂ? ਹੂੰ, ਗੰਦੇ ਮਾਮੂ ਕਰਦਾ, ਗੰਦੇ ਕੰਮ ਕਰਦਾ। ਤਾਂ ਨਾ ਚਾਦਰ ਮੂੰਹ 'ਚ ਲੈ ਕੇ ਪਾੜੀ ਜਾਂਦੀ ਸੀ ਤੇ ਮੈਨੂੰ ਦੇਖ ਕੇ ਇੱਕਦਮ ਹਟ ਗਈ। ਤੇ ਹੁਣ ਮੈਂ ਕਹਿ ਤਾ ਵੀ ਛਿੱਤਰ ਪੈਣਗੇ ਜੇ ਚਾਦਰ ਪਾੜੀ। ਦੇਖੋ ਜਿਹੜੀ ਆਹ ਚੀਜ਼ ਹੈ ਨਾ, ਆਹਾ ਤੇ ਆਹਾ, ਇਹਦੇ ਮੂੰਹ 'ਚ ਲਈ ਬੈਠੀ ਸੀ। ਇਹ ਬਹੁਤ ਖਰਾਬ ਹੈ। ਤੇ ਮੈਨੂੰ ਜਦੋਂ ਮੇਰਾ ਪਤਾ ਲੱਗ ਗਿਆ ਵੀ ਆਉਂਦੀ ਹੈ ਤੇ ਫਟਾਫਟ ਛੱਡਤੀ ਉਹਦੀ। ਜੇ ਪਾੜੀ ਨਾ ਚਾਦਰ, ਦੇਖਿਓ, ਦੇਖੀਂ ਕੇਰਾਂ ਤੇਰੇ ਛਿੱਤਰ ਪੈਂਦੇ। ਬਹੁਤ ਸ਼ੈਤਾਨੂ ਆ ਜਿੰਮਾ ਤਾਂ।
ਲੈ ਵੀ ਮੋਬਾਈਲ ਚਾਰਜ ਤੇ ਵੀ ਲਾਉਣ ਵਾਲਾ ਹੋਇਆ ਪਿਆ, ਬੈਟਰੀ ਡੈਡ। ਵੀਡੀਓ ਬਣਾਉਣ ਲੱਗ ਗਈ, ਬੈਟਰੀ ਲੋ ਹੋ ਪਈ ਆ। ਪਤਾ ਨਹੀਂ ਉਹ ਚਾਰਜ ਕਿੱਥੇ ਆ, ਕਿੱਥੇ ਚਾਰਜ ਰੱਖ ਲਿਆ, ਅੰਦਰ ਹੋਊਗਾ ਮੈਨੂੰ ਲੱਗਦਾ। ਬਾਬੇ ਕਹਿ ਰਹੇ ਵੀ ਇੱਕ ਸੁਖਮਨੀ ਸਾਹਿਬ, ਜਿਹੜੇ ਘਰ 'ਚ ਇੱਕ ਸੁਖਮਨੀ ਸਾਹਿਬ ਦਾ ਪਾਠ ਹੁੰਦਾ, ਉਹ ਘਰ 'ਚ ਬਹੁਤ ਉਹ ਆ ਬਰਕਤ, ਸ਼ਾਂਤੀ ਆ ਜਾਂਦੀ ਆ। ਗੁਰਬਾਣੀ ਕੋਈ ਵੀ ਆ, ਸਾਰੀ 'ਚ ਬਹੁਤ ਮਨ ਸ਼ਾਂਤ ਹੁੰਦਾ। ਪੈ ਗਿਆ ਲੈ ਮੋਟੂ, ਮੋਟੂ ਪੈ ਗਿਆ। ਇਹ ਮੋਟਿਆ ਕਾਹਤੋਂ ਪੈ ਗਿਆ? ਹੂੰ, ਥੱਕ ਗਿਆ। ਹੁਣ ਤੜਕਾ ਲਾਉਣ, ਦਾਲ ਬਣ ਗਈ। ਮੈਨੂੰ ਨਾ ਦਾਲ ਵਧੀਆ ਘੁਲੀ ਘੁਲੀ ਜਿਹੀ ਵਧੀਆ ਲੱਗਦੀ ਹੁੰਦੀ ਹੈ। ਤੇ ਆ ਮੈਂ ਪਿਆਜ਼ ਕੱਟ ਲਏ, ਥੱਲੇ ਹਰੀ ਮਿਰਚ ਹੈ। ਤੇ ਦਾਲ ਨੂੰ ਹੁਣ ਮੈਂ ਲਾਉਂਗੀ ਦੇਸੀ ਘਿਓ ਤੜਕਾ, ਕਿ ਮੈਨੂੰ ਦਾਲ ਨੂੰ ਦੇਸੀ ਘਿਓ ਦਾ ਤੜਕਾ ਵਧੀਆ ਲੱਗਦਾ। ਤਾਂ ਮੇਰੇ ਪਿਆਜ਼ ਛਿੱਲ ਕੇ ਫਿਰ ਚੱਕ ਲਏ, ਮੈਨੂੰ ਦੇਸੀ ਘਿਓ ਦਾ ਵਧੀਆ ਲੱਗਦਾ। ਤੇ ਮੈਨੂੰ ਤੇਲ ਜਿਹਦਾ ਨਾ, ਸਬਜ਼ੀ ਨੂੰ ਮੈਂ ਸਾਰੇ ਨੂੰ ਤੇਲ ਦਾ ਹੀ ਲਾਉਂਦੀ ਹਾਂ, ਪਰ ਦਾਲ 'ਚ ਮੈਨੂੰ ਫਿਰ ਤੇਲ ਦੀ ਉਹ ਆਈ ਜਾਂਦੀ ਹੁੰਦੀ ਹੈ। ਜਿੰਨਾ ਮਰਜ਼ੀ ਘੜਕਾ ਲਵਾਂ ਨਾ, ਮੈਨੂੰ ਐਂ ਲੱਗੀ ਜਾਊ ਵੀ ਤੇਲ ਨਾਲ ਟੇਸਟ ਹੀ ਨਹੀਂ ਆਉਂਦਾ ਦਾਲ ਦਾ, ਐਂ ਲੱਗਦਾ। ਚਲੋ ਆਪਾਂ ਫਰਾਈ ਪੈਨ ਧਰ ਲਿਆ ਤੇ ਇਹ 'ਚ ਪਾਉਂਦੇ ਆਪਾਂ ਦੇਸੀ ਘਿਓ, ਦੇਸੀ ਘਿਓ। ਤੇ ਟਮਾਟਰ ਮੈਂ ਪਾਉਂਗੀ ਬਾਅਦ 'ਚ, ਪਹਿਲਾਂ ਮੈਂ ਹਰੀ ਮਿਰਚ ਤੇ ਉਹ ਪਾ ਦੂੰਗੀ, ਲਸਣ ਲੁਸਣ ਸਾਰਾ ਕੁਛ ਮੈਂ ਪਹਿਲਾਂ ਹੀ ਪਾਇਆ ਹੋਇਆ। ਦੇਸੀ ਘਿਓ ਵਿੱਚ ਮੈਂ ਅੱਜ ਕੱਢਿਆ, ਇਹ ਮੈਂ ਪਾਉਣਾ ਇਹਦੇ ਤੇ ਇਹ ਠੰਡ ਕਰਕੇ ਜੰਮ ਗਿਆ, ਸਵੇਰੇ ਕੱਢਿਆ ਸੀ। ਆਹ ਹੈਗਾ ਮੇਰਾ, ਮੈਂ ਪਾਉਂਦੀ ਇਹਦੇ 'ਚ ਕਿ ਮੈਨੂੰ ਦੇਸੀ ਘਿਓ ਤੇ ਕੋਈ ਵਧੀਆ ਲੱਗਦੀ ਦਾਲ ਦਾ ਤੜਕਾ। ਲਓ ਜੀ, ਕਿਉਂਕਿ ਆਪਾਂ ਹੀ ਖਾਣਾ ਇਹ ਵੀ ਹੈ, ਤੜਕਾ ਲਾ ਕੇ ਖਾ ਲਓ, ਊਂ ਪਾ ਕੇ ਖਾ ਲਓ, ਠੀਕ ਹੈ। ਘਿਓ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਬਥੇਰਾ ਜੋੜ ਲਈਦਾ। ਪਹਿਲਾਂ 3 ਕਿਲੋ ਦੀ ਪੰਜੀਰੀ ਬਣਾਈ, ਖਾਂਦੇ ਵੀ ਅਸੀਂ ਵਾਧੂ ਘਿਓ, ਕੋਈ ਐਂ ਵੀ ਖਾਂਦੇ ਨਹੀਂ, ਦੁੱਧ ਵਧੀਆ ਹੁੰਦਾ ਨਾ। ਪਹਿਲਾਂ 3 ਕਿਲੋ ਦੀ ਫਿਰ ਪੰਜੀਰੀ ਬਣਾਈ, ਫਿਰ ਕੁਛ ਨਾ ਕੁਛ ਬਣਾਈ ਗਏ ਹੈ ਨਾ ਘਿਓ ਪਾ ਕੇ। ਦਾਲ ਮੇਰੀ ਵਧੀਆ ਘੁਲੀ, ਮੈਨੂੰ ਘੁਲੀ ਘੁਲੀ ਵਧੀਆ ਲੱਗਦੀ ਹੈ। ਲਓ ਜੀ, ਘਿਓ ਆਪਾਂ ਪਾਇਆ ਖੁੱਲ੍ਹਾ ਡੁੱਲ੍ਹਾ, ਠੀਕ ਹੈ। ਚਲੋ ਜੀ, ਮੈਂ ਇਹਦੇ 'ਚ ਜੀਰਾ ਵੀ ਪਾਉਣਾ ਹੋਵੇ ਦਾਲ 'ਚ, ਮੈਨੂੰ ਜੀਰਾ ਜਮੈਣ ਵਧੀਆ ਲੱਗਦੀ, ਮੈਂ ਜਮੈਣ ਵੀ ਪਾਉਂਗੀ ਦਾ ਤੇ ਉਹ ਵੀ ਪਾਉਂਗੀ, ਜੀਰਾ ਵੀ ਪਾਉਂਗੀ। ਲਓ ਜੀ, ਮੈਂ ਜਮੈਣ ਵੀ ਪਾਤੀ, ਠੀਕ ਹੈ। ਤੇ ਹੁਣ ਮੈਂ ਲਓ ਜੀ, ਮੈਂ ਜੀਰਾ ਹਜੇ ਮਸਾਲਾ ਕਰਕੇ ਮੈਂ ਘੱਟ ਪਾਉਣਾ। ਤੇ ਲਓ ਜੀ, ਇਹਨਾਂ ਜਿਹੜਾ ਟੇਸਟ ਅਲੱਗ ਹੀ ਆਉਣਾ ਵਾ ਦਾਲ ਦਾ, ਇਹਨਾਂ ਚੀਜ਼ਾਂ ਦਾ ਖੁਸ਼ਬੂ ਆਉਂਦੀ ਵਧੀਆ। ਤੇ ਮੈਂ ਹੁਣ ਕੱਟਦੀ ਹਾਂ ਟਮਾਟਰ, ਅੱਧਾ ਅੱਧੇ ਕੱਟੂੰਗੀ, ਆ ਪੂਰਾ ਕੱਟੂੰਗੀ, ਅੱਧਾ ਤੋਂ ਪਿਆ। ਦੇਖ ਲਓ, ਠੰਡ ਲੱਗਦੀ ਥੱਲੇ, ਠੰਡਾ ਹੈ ਪਰ ਇਕੱਠੀ ਹੋ ਕੇ ਪੈ ਗਈ, ਉੱਪਰ ਨਹੀਂ ਪੈਂਦੀ, ਉੱਪਰ ਚੜ੍ਹ ਕੇ ਪੈ ਜਾ। ਲਓ ਜੀ, ਟਮਾਟਰ ਆਪਾਂ ਲਿਆ ਕੱਟ ਅੱਧਾ।
ਵਿੱਚ ਤਾਂ ਮੇਰਾ ਜੀ ਕਰਦਾ ਚਾਵਲ ਬਣਾ ਲਾਂ, ਫਿਰ ਮੈਂ ਕਹਿੰਦੀ ਇਹ ਤਾਂ ਬਈਆਂ ਜਿਹਾ ਖਾਣਾ ਦਾਲ ਚਾਵਲ, ਤੇ ਵਿੱਚ ਜੀ ਕਰਦਾ ਰੋਟੀ ਬਣਾ ਲਾਂ। ਚਲ ਦੇਖਦੇ ਹਾਂ, ਤੜਕਾ ਲੱਗਣ ਦੇ ਇਹਨੂੰ। ਬਸ ਹੋ ਗਿਆ ਬਰਾਊਨ, ਫਰਾਈ ਹੋ ਗਿਆ। ਆਪਣਾ ਇਹਦੇ ਚ ਪਾਉਣਾ ਦਾਲ, ਠੀਕ ਹੈ। ਇਹ ਤਾਂ ਮੂੰਗੀ ਤੇ ਮਸਰ ਦੀ ਜਿਹੜੀ ਹੁੰਦੀ ਦਲੀ ਹੋਈ, ਉਹ ਮਿਕਸ ਦਾਲ ਬੜੀ ਸਵਾਦ ਆ, ਮੇਰੀ ਫੇਵਰੇਟ ਹੈ। ਹਾਂਜੀ, ਅਜੇ ਮੋਠਾ ਨਹੀਂ ਮੈਨੂੰ ਵਧੀਆ ਲੱਗਦੀ, ਸਾਬਤੀ ਮੂੰਗੀ ਮੈਨੂੰ ਠੀਕ ਲੱਗਦੀ ਬਾਹਲੀ ਨਹੀਂ, ਇਹ ਮੈਨੂੰ ਜ਼ਿਆਦਾ ਵਧੀਆ ਲੱਗਦੀ। ਲਓ ਜੀ, ਦਾਲ ਆਪਾਂ ਪਾ ਕੇ ਮੋੜ ਕੇ ਵਿੱਚ ਇੰਨੀ ਕੁ ਦਾਲ ਨਾ ਭੁੱਖ ਬਹੁਤ ਲੱਗੀ ਆ, ਖਾਣੀ ਆ, ਇੰਨੀ ਕੁ ਰੱਖ ਲਈ, ਕੱਢ ਲਈ ਮੋੜ ਕੇ ਸਾਰੀ, ਇੱਕ ਵਾਰੀ ਮਿਕਸ ਕਰਕੇ ਤੜਕਾ ਵਗੈਰਾ। ਲਓ ਜੀ, ਦਾਲ ਆਪਾਂ ਖਾ ਲਈ, ਦਾਲ ਸਿਰਾ ਹੀ ਬਣੀ ਆ। ਸਿਰਾ ਦਾ ਮਤਲਬ ਬਹੁਤ ਟੇਸਟੀ। ਕੁਛ ਤਾਂ ਫੇਵਰਟ ਹੈ ਮੇਰੀ ਇਹ, ਕੁਛ ਭੁੱਖ ਲੱਗੀ ਸੀ ਤੇ ਕੁਛ ਵੈਸੇ ਵਧੀਆ ਬਣੀ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਲਾਈਕ ਕਰ ਦਿਓ ਜੀ।